ਭਾਈ ਜੈ ਸਿੰਘ ਖਲਕਟ ਬਾਰੇ ਤੁਹਾਨੂੰ ਪਤਾ?
ਨਹੀਂ ਬਾਬਾ। ਅੱਛਾ।
ਤੇ ਭਾਈ ਸਾਹਿਬ ਇੱਕ ਵਾਰੀ ਨਾ ਪੇੜ ਦੇ ਥੱਲੇ ਬਹਿ ਕੇ ਬਾਣੀ ਪੜ੍ਹ ਰਹੇ ਸੀ। ਉਹ ਬਾਣੀ ਪੜ੍ਹਦੇ ਪੜ੍ਹਦੇ ਅੱਗੇ ਆਇਆ ਹੋਣਾ ਨਵਾਬ, ਤੇ ਕੋਤਵਾਲ ਨੇ ਕਿਹਾ ਵੀ ਨਵਾਬ ਦਾ ਸਮਾਨ ਚੁੱਕ ਲੈ।
ਅੱਛਾ।
ਵੀ ਇਦਾਂ ਕਿਹਾ ਵੀ ਸਿਰ ਤੇ ਸਮਾਨ ਚੁੱਕ ਲਓ ਨਵਾਬ ਦਾ। ਤੇ ਭਾਈ ਸਾਹਿਬ ਨੇ ਪੁੱਛਿਆ ਵੀ ਇਹ ਸਮਾਨ ਜਿਹੜਾ ਪੋਟਲੀ ਹੈ, ਇਹਦੇ ਵਿੱਚ ਹੈ ਕੀ? ਕਹਿੰਦੇ ਇਹਦੇ ਵਿੱਚ ਨਵਾਬ ਦਾ ਹੁੱਕਾ ਹੈ। ਕਹਿੰਦੇ ਹੁੱਕੇ ਵੱਲ ਤੇ ਆਪਾਂ ਦੇਖਦੇ ਨਹੀਂ, ਤੂੰ ਕਹਿੰਦਾ ਮੈਂ ਸਿਰ ਤੇ ਚੁੱਕ ਲਾਂ। ਇੱਥੇ ਕੇਸਾਂ 'ਚ ਨਾ ਸਿਰ 'ਚ ਅੰਮ੍ਰਿਤ ਪਿਆ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਪਾਇਆ ਸੀ। ਕਹਿੰਦੇ ਮੈਂ ਸਿਰ ਤੇ ਨਹੀਂ ਚੁੱਕਦਾ। ਉਹ ਕਹਿੰਦੇ ਚੁੱਕਦਾ ਕਿ ਨਹੀਂ ਚੁੱਕਦਾ? ਕਹਿੰਦੇ ਮੈਂ ਨਹੀਂ ਚੁੱਕਣਾ, ਜੋ ਮਰਜ਼ੀ ਕਰ ਲਓ। ਉਹ ਕਹਿੰਦੇ ਅੱਛਾ ਨਹੀਂ, ਤੇ ਫਿਰ ਤੈਨੂੰ ਹੁਣ ਸਜ਼ਾ ਦਿੱਤੀ ਜਾਏਗੀ। ਭਾਈ ਜੈ ਸਿੰਘ ਖਲਕਟ ਨੂੰ ਪੇੜ ਨਾਲ ਪੁੱਠਾ ਟੰਗਿਆ ਗਿਆ। ਪੈਰ ਦੇ ਨਖੂਨ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਭਾਈ ਸਾਹਿਬ ਦਾ ਸਾਰਾ ਜਿਹੜਾ ਮਾਸ ਸੀ ਉਹ ਖਿੱਚ ਕੇ ਲਾਇਆ।
ਵਾਹਿਗੁਰੂ।
ਐਦਾਂ ਸ਼ਹੀਦ ਕੀਤਾ ਗਿਆ ਭਾਈ ਸਾਹਿਬ ਨੂੰ। ਕਾਹਦੇ ਲਈ?
ਵਾਹਿਗੁਰੂ।
ਹੁੱਕਾ ਨਹੀਂ ਚੁੱਕਿਆ ਸੀ। ਅੱਜ ਕਿੰਨੇ ਸਾਡੇ ਸਿੱਖ ਬੱਚੇ ਨੇ ਜਿਹੜੇ ਹੁੱਕਾ ਪਾਰਲਰ 'ਚ ਬਹਿ ਕੇ ਹੁੱਕੇ ਪੀਂਦੇ ਆ।
ਹਾਂਜੀ।
ਕਿਤੇ ਦੱਸਿਆ ਹੁੰਦਾ ਭਾਈ ਜੈ ਸਿੰਘ ਖਲਕਟ ਬਾਰੇ?